ਤੇ ਅੱਜ ਕੋਈ ਨੇਰੀ ਚੱਲੀ ਆ, ਕੋਈ ਪ੍ਰਵਾਸੀ ਵਿਚਾਰੇ ਸੀਗੇ, ਉੱਥੋਂ ਰੋਡ ਤੋਂ ਲੰਘਦੇ ਪਏ ਸੀ, ਉੱਪਰੋਂ ਦੀਵਾਰ ਡਿੱਗੀ ਪੂਰੀ ਦੀ ਪੂਰੀ ਉਹਨਾਂ ਦੇ ਉੱਪਰ।
ਇਹ ਮਹੱਲਾ ਰਿਹਾਇਸ਼ੀ ਹੈ, ਇਹਦੇ ਵਿੱਚ ਕੋਈ ਵੀ ਫੈਕਟਰੀ ਵਗੈਰਾ ਨਾ ਲਗਾਈ ਜਾਵੇ, ਪਰ ਕੋਈ ਅਸਰ ਨਹੀਂ ਹੁੰਦਾ।
ਇਲਾਕਾ ਨਿਵਾਸੀ ਆ, ਉਹਨਾਂ ਦਾ ਵੀ ਸਾਫ਼ ਤੌਰ ਤੇ ਕਹਿਣਾ ਵਾ ਕਿ ਇਲਾਕੇ ਦੇ ਵਿੱਚ ਬਹੁਤ ਸਾਰੀਆਂ ਅਜਿਹੀਆਂ ਬਿਲਡਿੰਗਾਂ ਹੈਗੀਆਂ ਜਿਹੜੀਆਂ ਅਨਸੇਫ ਹੈ। ਨਾਨਕ ਨਗਰ ਇਲਾਕੇ ਦੇ ਵਿੱਚ ਇੱਕ ਮੰਦਭਾਗੀ ਘਟਨਾ ਵਾਪਰੀ ਹੈ, ਜਿੱਥੇ ਇੱਕ ਪੰਜ ਮੰਜ਼ਿਲਾ ਇਮਾਰਤ ਹੈ ਜਿਸ ਦੀ ਦੀਵਾਰ ਡਿੱਗਣ ਦੇ ਨਾਲ ਅ, ਅ, ਦੋ ਮਜ਼ਦੂਰ ਨੇ ਜਿਹੜੇ ਉਸ ਦੀ ਚਪੇਟ ਦੇ ਵਿੱਚ ਆ ਜਾਂਦੇ ਨੇ। ਅ, ਜੇ ਗੱਲ ਕੀਤੀ ਜਾਵੇ ਅੱਜ Ludhiana ਦੇ Ludhiana ਦੇ ਵਿੱਚ ਜਿੱਥੇ ਮੌਸਮ ਹੈ ਜਿਹੜਾ ਉਸਨੇ ਕਰਵਟ ਲਿੱਤੀ ਹੈ, ਬੇਸ਼ੱਕ ਤਾਪਮਾਨ ਦੇ ਵਿੱਚ ਗਿਰਾਵਟ ਦਰਜ ਕੀਤੀ ਗਈ ਹੈ, ਪਰ ਉਸ ਦੇ ਨਾਲ ਨਾਲ ਜਿਹੜੀ ਅਣਸੁਖਾਵੀਂ ਅ, ਘਟਨਾ ਇੱਕ ਵਾਪਰੀ ਹੈ Ludhiana ਦੇ ਨਾਨਕ ਨਗਰ ਇਲਾਕੇ ਦੇ ਵਿੱਚ। ਅ, ਅੱਜ ਦੇਰ ਸ਼ਾਮ ਜਿੱਥੇ ਹਨੇਰੀ ਚੱਲਦੀ ਹੈ, ਹਨੇਰੀ ਦੇ ਨਾਲ ਇੱਕ ਪੰਜ ਮੰਜ਼ਿਲਾ ਜਿਹੜੀ ਬਿਲਡਿੰਗ ਹੈ ਉਸ ਦੀ ਦੀਵਾਰ ਗਿਰ ਜਾਂਦੀ ਹੈ। ਦੀਵਾਰ ਗਿਰਨ ਦੇ ਨਾਲ ਅ, ਦੋ ਮਜ਼ਦੂਰ ਨੇ ਜਿਹੜੇ ਉਸ ਦੀ ਚਪੇਟ ਦੇ ਵਿੱਚ ਆ ਜਾਂਦੇ ਨੇ। ਇੱਕ ਮਜ਼ਦੂਰ ਦੀ ਕਿਹਾ ਜਾ ਰਿਹਾ ਮੌਕੇ ਤੇ ਮੌਤ ਹੋ ਜਾਂਦੀ ਹੈ, ਦੂਸਰੇ ਮਜ਼ਦੂਰ ਨੂੰ ਅ, ਲ- ਨਿੱਜੀ ਹਸਪਤਾਲ ਦੇ ਵਿੱਚ ਦਾਖਲ ਕਰਵਾਇਆ ਜਾਂਦਾ, ਪਰ ਅ, ਸੂਤਰਾਂ ਦੇ ਮੁਤਾਬਕ ਦੂਸਰੇ ਮਜ਼ਦੂਰ ਵੀ ਜਿਹੜਾ ਹੈਗਾ ਉਸ ਦੀ ਵੀ ਇਲਾਜ ਦੌਰਾਨ ਮੌਤ ਹੋ ਗਈ ਹੈ। ਸੋ ਅ, ਇਹ ਇੱਕ ਵੱਡੀ ਖਬਰ ਜਿਹੜੀ Ludhiana ਤੋਂ ਨਿਕਲ ਕੇ ਸਾਹਮਣੇ ਆਈ ਹੈ। ਅ, ਪਰ ਜੇ ਇਲਾ- ਇਲਾਕਾ ਨਿਵਾਸੀ ਹੈ, ਉਹਨਾਂ ਦਾ ਵੀ ਸਾਫ਼ ਤੌਰ ਤੇ ਕਹਿਣਾ ਵਾ ਕਿ ਇਲਾਕੇ ਦੇ ਵਿੱਚ ਬਹੁਤ ਸਾਰੀਆਂ ਅਜਿਹੀਆਂ ਬਿਲਡਿੰਗਾਂ ਹੈਗੀਆਂ ਜਿਹੜੀਆਂ ਅਨਸੇਫ ਹੈ। ਪ੍ਰਸ਼ਾਸਨ ਨੂੰ ਇਸ ਦੇ ਬਾਰੇ ਕਈ ਵਾਰ ਕਿਹਾ ਗਿਆ, ਪਰ ਪ੍ਰਸ਼ਾਸਨ ਕਿਤੇ ਨਾ ਕਿਤੇ ਮੌਨ ਹੈ। ਸੋ ਅ, ਇਹਨਾਂ ਦੋ ਮੌਤਾਂ ਤੋਂ ਬਾਅਦ ਪ੍ਰਸ਼ਾਸਨ ਕੀ ਜਾਗਦਾ, ਕੀ ਅਗਲੀ ਕਾਰਵਾਈ ਹੋਵੇਗੀ, ਦੇਖਣਾ ਹੋਵੇਗਾ। ਪਰ ਇੱਕ ਮੰਦਭਾਗੀ ਘਟਨਾ ਜਿਹੜੀ Ludhiana ਦੇ ਵਿੱਚ ਵਾਪਰੀ ਹੈ। ਅ, ਸੋ ਲੋਕ ਨੇ ਜਿਹੜੇ ਉਹਨਾਂ ਨਾਲ ਵੀ ਗੱਲਬਾਤ ਕਰਦੇ ਆ ਤੇ ਕਿੰਨੇ ਵਜੇ ਇੱਕ ਬਿਲਡਿੰਗ ਗਿਰੀ ਹੈ ਤੇ ਕਿੰਨੇ ਲੋਕ ਨੇ ਜਿਹੜੇ ਹੋਰ ਵੀ ਅ, ਜਿਹੜੇ ਘਾਇਲ ਹੋਏ ਨੇ।
ਮੇਰਾ ਨਾਮ ਅਸ਼ੋਕ ਕੁਮਾਰ ਹੈ ਜੀ।
ਕਿਹੜਾ ਇਲਾਕਾ ਵਾ ਕੀ?
ਇਹ ਨਾਨਕ ਨਗਰ ਗਲੀ ਨੰਬਰ ਦੋ ਹੈ।
ਅੱਛਾ ਜੀ।
ਇਸ ਗਲੀ ਦੇ ਵਿੱਚ ਬਹੁਤ ਹੀ ਅਨਸੇਫ ਫੈਕਟਰੀਆਂ ਬਣੀਆਂ ਹੋਈਆਂ, ਜੋ ਕਿ ਤੁਸੀਂ ਦੇਖ ਸਕਦੇ ਹੋ ਆਪਣੇ ਕੈਮਰੇ ਦੇ ਰਾਹੀਂ, ਪੰਜ ਪੰਜ ਮੰਜ਼ਿਲਾ, ਛੇ ਛੇ ਮੰਜ਼ਿਲਾ ਬਣੀਆਂ। ਇਹਨਾਂ ਨੂੰ ਬਹੁਤ ਵਾਰੀ ਕਹਿ ਚੁੱਕੇ ਆ। ਸਾਡੇ ਨਾਨਕ ਨਗਰ ਵੈਲਫੇਅਰ ਸੁਸਾਇਟੀ ਵੀ ਹੈ, ਉਹਦੇ ਰਾਹੀਂ ਵੀ ਅਸੀਂ ਸੂਚਿਤ ਕਰਦੇ ਰਹਿੰਦੇ ਹਾਂ ਕਿ ਇਹ ਮਹੱਲਾ ਰਿਹਾਇਸ਼ੀ ਹੈ, ਇਹਦੇ ਵਿੱਚ ਕੋਈ ਵੀ ਫੈਕਟਰੀ ਵਗੈਰਾ ਨਾ ਲਗਾਈ ਜਾਵੇ, ਪਰ ਕੋਈ ਅਸਰ ਨਹੀਂ ਹੁੰਦਾ, ਜਿਹਦਾ ਖਮਿਆਨਾ ਆਮ ਲੋਕਾਂ ਨੂੰ ਭੁਗਤਣਾ ਪਿਆ। ਤੇ ਅੱਜ ਤਕਰੀਬਨ ਦੋ ਆਦਮੀ ਸਮਝੋ ਡੈਡ ਹੀ ਹੈ, ਥੋੜ੍ਹੀ ਦੇਰ ਤੱਕ ਖਬਰ ਮਿਲ ਜਾਏਗੀ।
ਠੀਕ ਹੈ ਜੀ। ਕੀ ਹੋਇਆ ਕੀ ਹੈ, ਕਿੱਦਾਂ ਹੋਇਆ?
ਹਨੇਰੀ ਚੱਲੀ, ਅਨਸੇਫ ਬਿਲਡਿੰਗਾਂ ਆ ਇਹ, ਕੋਈ ਇਹਨਾਂ ਦੇ ਸੇਫਟੀ ਫਾਇਰ ਨਹੀਂ ਹੈ, ਕੁਛ ਨਹੀਂ ਹੈ। ਬਿਲਡਿੰਗਾਂ ਬਣੀਆਂ ਨੂੰ ਬਹੁਤ ਬਹੁਤ ਦੇਰ ਹੋ ਚੁੱਕੀ ਹੈ।
ਉੱਤੋਂ ਅ, ਦੀਵਾਰ ਗਿਰੀ ਪੂਰੀ?
ਦੀਵਾਰ ਗਿਰ ਗਈ ਜੀ ਉੱਪਰੋਂ ਜੀ। ਇਹ ਤਾਂ ਸਮਝੋ ਕਿ ਸਿਰਫ ਦੋ ਬੰਦੇ ਮੌਕੇ ਤੇ ਆਏ ਆ, ਇੱਥੇ ਗੋਲਗੱਪੇ ਦੀ ਰੇਹੜੀ ਲੱਗਦੀ ਹੈ, ਇੱਥੇ ਵੀਹ ਵੀਹ ਪੱਚੀ ਪੱਚੀ ਬੰਦੇ ਖੜੇ ਹੁੰਦੇ ਆ। ਅੱਜ ਕੁਦਰਤੀ ਬਚਾਅ ਹੋ ਗਿਆ ਜੀ।
ਹਾਂਜੀ ਭਾਜੀ, ਕੀ ਨਾਮ ਹੈ ਤੁਹਾਡਾ ਔਰ ਕੀ ਹੋਇਆ ਇੱਥੇ, ਕਿਹੜਾ ਇਲਾਕਾ ਵਾ?
ਇਹ ਜੀ ਨਾਨਕ ਨਗਰ ਇਲਾਕਾ ਆ, ਮੇਰਾ ਨਾਮ ਜਸਪਾਲ ਸਿੰਘ ਬੋਨੀ ਹੈ ਜੀ। ਇਹ ਸਾਡੇ ਮਹੱਲੇ ਦੇ ਵਿੱਚ ਕੁਝ ਫੈਕਟਰੀਆਂ ਬਣੀਆਂ ਹੋਈਆਂ ਜੋ ਕਿ ਕਾਫੀ ਹਾਈਟ ਹੂਈਟ ਤੇ ਬਣੀਆਂ ਹੋਈਆਂ, ਇਹਨਾਂ ਦੀਆਂ ਦੀਵਾਰਾਂ ਦੂਰਾਂ ਵੀ ਇਦਾਂ ਹੀ ਹੈਗੀਆਂ। ਕਈ ਵਾਰੀ ਇਹਨਾਂ ਨੂੰ ਅਸੀਂ ਕਹਿ ਕੋ ਵੀ ਚੁੱਕੇ ਹਾਂ, ਪਰ ਚਲੋ ਕਹਿ ਦਿੰਦੇ ਆ ਕਿ ਉਸ ਟਾਈਮ ਨਹੀਂ ਸਮਝ ਕਰਦੇ। ਅੱਜ ਕੋਈ ਨੇਰੀ ਚੱਲੀ ਆ, ਕੋਈ ਪ੍ਰਵਾਸੀ ਵਿਚਾਰੇ ਸੀਗੇ, ਉੱਥੋਂ ਰੋਡ ਤੋਂ ਲੰਘਦੇ ਪਏ ਸੀ, ਉੱਪਰੋਂ ਦੀਵਾਰ ਡਿੱਗੀ ਪੂਰੀ ਦੀ ਪੂਰੀ ਉਹਨਾਂ ਦੇ ਉੱਪਰ। ਇੱਕ ਤਾਂ ਮੌਕੇ ਤੇ ਹੀ ਪੂਰਾ ਹੋ ਗਿਆ, ਦੂਜੇ ਨੂੰ ਹੁਣ ਸੀਐਮਸੀ ਹਸਪੀਟਲ ਲੈ ਕੇ ਚੱਲੇ ਆ ਤੇ ਉਹਦੀ ਵੀ ਹਾਲਤ ਹਜੇ ਨਾਜ਼ੁਕ ਸੀ। ਬਾਕੀ ਦੇਖਦੇ ਆ ਜੀ, ਹਜੇ ਆਇਡੈਂਟੀਫਾਈ ਵੀ ਨਹੀਂ ਹੋਏ ਕਿ ਬੰਦੇ ਕੌਣ ਸੀਗੇ, ਉਹ ਵੀ ਆਇਡੈਂਟੀਫਾਈ ਕਰਦੇ ਪਏ ਆ।
ਦੀਵਾਰ ਗਿਰਨ ਦਾ ਕਾਰਨ ਕੀ ਹੈ?
ਦੀਵਾਰ ਗਿਰਨ ਦਾ ਕਾਰਨ ਇਸ ਟਾਈਮ ਤਾਂ ਫਿਲਹਾਲ ਆਹੀ ਜੋ ਮੌਸਮ 'ਚ ਬਦਲਾਅ ਹੋਇਆ ਹੈ, ਇੱਕਦਮ ਹਨੇਰੀ ਵਗੈਰਾ ਆਈ ਹੈ, ਹਨੇਰੀ ਤੂਫਾਨ ਆਇਆ, ਉਹਦੇ ਕਾਰਨ।
Ludhiana ਤੋਂ ਅਮਿਤ ਥਾਪਰ ਦੀ ਰਿਪੋਰਟ।